ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰਾਂ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਕੰਮ?
ਬਾਈ ਚੜ੍ਹਦੀ ਕਲਾ ਜੀ। ਬਾਈ ਪੂਰਾ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹੂੰ, ਨੇੜੇ ਪਿੰਡ ਬਾਈ?
ਨੇੜੇ ਵੀਰੇ ਤਪਾ ਤੇ ਭਦੌੜ ਸ਼ਹਿਰ ਆ ਗਈ ਜੀ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਪੰਜ ਵੱਛੀਆਂ ਨੇ ਅੱਜ?
ਪੰਜ ਵੱਛੀਆਂ ਬਾਈ, ਪੰਜਾਂ ਦਾ ਏਜ ਗਰੁੱਪ ਮੰਨ ਕੇ ਚੱਲੋ ਵੀ ਅੱਠ ਨੌ ਮੰਥ ਤੋਂ ਲੈ ਕੇ ਸਾਲ ਦੇ ਲਗਭਗ ਵੱਛੀਆਂ ਨੇਗੀਆਂ।
ਤੇ ਠੀਕ ਆ।
ਪੰਜੇ ਮਿਲਕ ਟੀਥ ਨੇ, ਥਣ ਚਾਰ ਚਾਰ ਹੈਗੇ ਜੀ।
ਥਣ ਚਾਰ ਚਾਰ।
ਹਾਂਜੀ।
ਤੇ ਆਫਰ ਕੀ ਆ ਅੱਜ ਬਾਈ?
ਆਫਰ ਬਾਈ ਆਪਣੀ ਪਹੁੰਚ ਆ ਜਿਹੜੀ ਡਿਲੀਵਰੀ ਉਹ ਫ੍ਰੀ ਹੋਊਗੀ ਜੀ।
ਠੀਕ ਆ।
ਤੇ ਜਿਹੜੀ ਡਿਮਾਂਡ ਹੈਗੀ ਉਹ ਚਾਹੇ ਕੋਈ ਬੱਤੀ ਕਰਾ ਲੇ ਚਾਹੇ ਪੈਂਤੀ ਕਰਾ ਲੇ,
ਹੂੰ, ਠੀਕ ਆ,
ਤੀਹ ਹਜ਼ਾਰ ਦੇ ਵਿੱਚੋਂ ਵੀ ਹਜ਼ਾਰ ਰੁਪਿਆ ਪਰ ਪੀਸ ਦੇ ਮਗਰ ਛੋੜ ਹੋ ਜੂਗੀ ਜੀ।
ਛੋਟ ਹੋ ਜੂਗੀ।
ਹਾਂਜੀ
ਠੀਕ ਆ। ਉਨੱਤੀ ਕੁ ਹਜ਼ਾਰ ਦੇ ਵਿੱਚ ਪਰ ਪੀਸ ਜਿਹੜਾ ਰਹਿ ਜਾਣਾਗਾ ਬਾਈ, ਹਜ਼ਾਰ ਰੁਪਿਆ ਛੋੜ ਹੋ ਜੂ।
ਹਾਂਜੀ।
ਨਗ ਸਾਰੀ ਚੰਗੇ ਆ, ਪੁੱਛ ਲੈਨੇ ਬਾਈ ਤੋਂ ਕੱਲੇ ਕੱਲੇ ਡਿਟੇਲ। ਬਾਈ ਜਿਹੜੀ ਪਹਿਲੇ ਨੰਬਰ ਦੇ ਵਿੱਚ।
ਪੰਜੇ ਬਾਈ ਵਰਲਡ ਵਾਈਡ ਦੇ ਸੀਮਨ ਦੀਆਂ ਨੇਗੀਆਂ, ਪ੍ਰੋਪਰ ਬਾਇਓ ਡਾਟਾ, ਠੀਕ ਹੈ ਨਾ, ਜਿੰਨਾ ਏ ਤੋਂ ਲੈ ਕੇ ਜ਼ੈਡ ਤੱਕ ਦਾ ਹੈਗਾ ਜੀ।
ਓਕੇ। ਹੂੰ, ਠੀਕ ਆ,
ਬੱਤੀ ਕਿਲੋ ਤੋਂ ਲੈ ਕੇ ਸੈਂਤੀ ਅਠੱਤੀ ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇਗੀਆਂ ਜੀ।
ਠੀਕ ਆ।
ਹਾਂਜੀ।
ਹੂੰ, ਪਹਿਲੇ ਨੰਬਰ ਵਾਲੀ ਖੋਲੋ। ਉਮਰ ਇਹਦੀ ਛੋਟੀ ਲੱਗਦੀ ਹੈ ਨਾ, ਕਿੰਨੀ ਕੁ?
ਇਹ ਡਾਕਟਰ ਅੱਠ ਕੁ ਮੰਥ ਦਾ ਬੱਚਾ ਹੈਗਾ। ਬੱਚੇ ਦੀ ਫੇਸ ਬਿਊਟੀ ਹੈ ਜਿਹੜੀ ਉਹ ਦੇਖਿਓ ਤੁਸੀਂ, ਰੰਗ ਰੂਪ ਆ ਜਿਹੜਾ ਬੱਚੇ ਦਾ,
ਫੇਸ ਬਿਊਟੀ ਬੜੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਸਹੀ ਗੱਲ ਆ ਬਹੁਤ ਚੰਗਾ, ਤੋਰਾ ਤਾਰਾ ਵੀ ਕਰਮਾਈ ਦਾ ਚੰਗਾ।
ਥਣ ਵੀ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ ਜੀ।
ਹੂੰ, ਬਰੀਡ ਵਾਈਜ਼ ਵਸੀ ਬਹੁਤ ਚੰਗੀ ਆ ਨਾ।
ਬਾਕੀ ਜਿਹੜੀ ਬਰੀਡ ਮੁਤਾਬਕ ਤੇ ਜਿਹੜੀ ਬਿਊਟੀ ਵਾਲਾ ਪੱਖ ਆ ਬੱਚੀ ਦਾ ਉਹ ਬਹੁਤ ਜ਼ਿਆਦਾ ਸਾਫ਼ ਹੈਗਾ।
ਹੂੰ, ਸਹੀ ਗੱਲ ਆ।
ਤੇ ਬਾਕੀ ਆਪਾਂ ਬੰਨ ਕੇ ਥਣ ਵੀ ਦਿਖਾਵਾਂਗੇ, ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੋਊਗਾ ਪੰਜਵਾਂ ਡਾਕਟਰ।
ਹੂੰ, ਸਹੀ ਗੱਲ ਆ, ਬਿਊਟੀ ਪੱਖ ਬਾਕੀ ਮਾਂ ਦਾ ਦੁੱਧ ਜਿਹੜਾ ਬਾਈ ਨੇ ਬਹੁਤ ਚੰਗਾ ਦੱਸਿਆ, ਵਾਰਡ ਵਾਰਡ ਦੇ ਸੀਮਨ ਦੀਆਂ ਨੇ ਸਾਰੀਆਂ।
ਬਾੜ ਬਾੜ ਦੇ ਬਾਈ ਸੀਮਨ ਦਿੰਦੀਆਂ, proper record A to Z ਹੈਗਾ ਆਪਣੇ ਕੋਲੇ।
ਹੂੰ, ਠੀਕ ਆ,
ਤੇ ਥਣ ਵੀ ਚਾਰ ਹੀ ਆ, ਨਿਸ਼ਾਨ ਵੀ ਨਹੀਂ ਹੈਗਾ ਪੰਜਵੇਂ ਥਣ ਦਾ, ਗੁਲਾਬੀ ਥਣ ਲੱਗੇ ਹੈਗੇ,
ਠੀਕ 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 ਠੀਕ। ਝੋਲੀ ਲੈ ਕੱਲਾ ਕੱਲਾ ਥਣ। ਹਾਂ ਬਾਈ, ਪੂਰੀ ਵਿੱਥੀ ਤੇ ਥਣ, ਪ੍ਰਿੰਟ ਪ੍ਰਿੰਟ ਬਿਊਟੀ, ਫੇਸ ਆ ਜਿਹੜਾ ਕਰਮ ਵਾਲੀ ਦਾ, ਨਾਸਾਂ ਨੂਸਾਂ ਗੁਲਾਬੀ ਆ।
ਗੁਲਾਬੀ ਆ ਡਾਕਟਰ, ਬਹੁਤ ਸੋਹਣਾ ਬੱਚਾ ਹੈਗਾ।
ਠੀਕ। ਹੂੰ, ਮੁੱਲ ਬਾਈ ਨੇ ਦੱਸ ਹੀ ਦਿੱਤਾ, ਕੋਈ ਬੱਤੀ ਨਹੀਂ, ਚੌਂਤੀ ਨਹੀਂ, ਪੈਂਤੀ ਨਹੀਂ, ਤੀਹ ਹਜ਼ਾਰ ਰੁਪਈਆ ਪਰ ਪੀਸ, ਵਿੱਚੋਂ ਹਜ਼ਾਰ ਰੁਪਈਆ ਛੋੜ, ਉਨੱਤੀ ਹਜ਼ਾਰ ਨੂੰ ਪਰ ਪੀਸ ਰਹਿ ਜਾਣਾ।
ਮੁੱਲ ਦੜੇ ਦੀ ਰਹਿਣਾ ਡਾਕਟਰ ਵੱਡੀਆਂ ਦਾ ਵੀ।
ਅੱਗੇ ਭਰਾ ਦੋ ਨੰਬਰ ਖੋਲ ਲਓ। ਉਮਰ ਇਹਦੀ ਸਾਲ ਦੇ ਲਗਭਗ।
ਡਾਕਟਰ ਮਿਲਕ ਟੀਥ ਆ ਜੀ, ਗਿਆਰਾਂ ਕੁ ਮੰਥ ਦੀ ਮੰਨ ਕੇ ਚੱਲੋ ਵੀ ਏਜ ਆ ਬੱਚੀ ਦੀ।
ਹੂੰ, ਠੀਕ ਆ।
ਤੇ ਜਾਨ ਜਾਂਦੇ ਚੰਗੀ ਆ, ਸਮਗਾ ਪਲੀਆਂ ਵਧੀਆ ਨੇਗੀਆਂ
ਆ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਤੇ ਰਾਜੀ ਰੂਜੀ ਫੁੱਲ ਆ, ਫੇਸ ਬੜਾ ਪਿਆਰਾ।
ਤੇ ਚਮਕ ਚਮਕ ਪੂਰੀ ਫੁੱਲ ਆ ਬੱਚੀ ਚ।
ਹੂੰ, ਚਮਕ ਚਮਕ ਸਹੀ ਗੱਲ ਆ ਬੱਚੀ ਤੇ ਬਹੁਤ ਆ, ਝੋਲੀ ਬਹੁਤ ਚੰਗੀ ਆ ਨਾ ਇਹਦੀ।
ਥਣ ਵੀ ਚਾਰ ਆ ਗਏ, ਨਿਸ਼ਾਨ ਵੀ ਨਹੀਂ ਹੈਗਾ ਪੰਜਵੇਂ ਦਾ ਤਾਂ।
ਹੂੰ, ਰਾਜੀ ਆ, ਸਮੀ ਪਲੀ ਆ, ਧੱਕਾ ਜ਼ਰੂਰ ਕਰਦੀ ਆ ਬਈ, ਜਾਨ ਜੂਨ ਪੂਰੀ ਆ।
ਬਾਕੀ ਡਾਕਟਰ ਆਪਾਂ ਬੰਨ ਕੇ ਦਿਖਾਵਾਂਗੇ ਤੁਹਾਨੂੰ, ਪਤਾ ਖੁੱਲੀਆਂ ਖੁੱਲੀਆਂ ਆਈਆਂ ਹੋਈਆਂ ਨੇਗੀਆਂ, ਧੱਕਾ ਜ਼ਰੂਰ ਕਰ ਦਿੰਦੀਆਂ ਨੇ।
ਹਾਂ, ਜਾਨ ਜੂਨ ਪੂਰੀ ਆ, ਸਮੀ ਪਲੀ ਆ, ਰਾਜੀ ਆ, ਟੀਕੇ ਦੇ ਤਕਰੀਬਨ ਕਾਬਲ ਆ ਹਨਾ।
ਟੀਕੇ ਦੇ ਕਾਬਲ ਆ ਡਾਕਟਰ ਇਹ।
ਝੋਲੀ ਬਈ ਬੜੀ ਕਮਾਲ ਦੀ ਆ, ਲੈ ਕੱਲਾ ਕੱਲਾ ਥਣ।
ਥਣ ਚਾਰ ਆ ਕੇ ਡਾਕਟਰ, ਨਿਸ਼ਾਨ ਵੀ ਨਹੀਂ ਹੈਗਾ ਪੰਜਵੇਂ ਦਾ ਤਾਂ।
ਹੂੰ, ਸਹੀ ਗੱਲ ਆ ਬਈ, ਗੱਭਣਾ ਵਾਂਗੂ ਲੈ ਕਰਮ ਲਈ ਝੋਲੀ ਲਈ ਫਿਰਦੀ ਆ।
ਸਾਫ ਸੁਥਰੀ ਹੈਗੀ ਵੱਛੀ, ਥਣ ਵੀ ਮੋਟੇ ਮੋਟੇ ਫਲੀਆਂ ਵਰਗੇ ਵਿਖਰੇ ਵਿਖਰੇ ਹੈਗੇ, ਮਿਲਕ ਟੀਥ ਵੱਛੀ ਆ।
ਹੂੰ, ਸਹੀ ਗੱਲ, ਮੋਟਾ ਮੋਟਾ। ਓਕੇ, ਠੀਕ ਆ।
ਥਣਾਂ ਦੀ ਤੇ ਦੰਦਾਂ ਦੀ ਆਪਣੀ ਗਾਰੰਟੀ ਹੋਊ ਜਿਹੜੀ ਗੱਲ ਕਹਤੀ ਜੀ।
ਪਿੱਠ ਪੁੜਾ ਬਹੁਤ ਚੰਗਾ ਬੱਚੀ, ਰਾਜੀ ਰੂਜੀ ਫੁੱਲ।
ਟੀਕੇ ਦੇ ਕਾਬਲ ਆ, ਜਾਨ ਜੰਦ ਵਾਲੀ ਨਿੱਗਰ ਵੱਛੀ ਆ ਬਾਈ।
ਹੂੰ, ਠੀਕ ਆ। ਅੱਗੇ ਭਰਾ ਤਿੰਨ ਨੰਬਰ ਖੋਲੋ। ਕਿੰਨੀ ਉਮਰ ਹੈ ਇਹਦੀ?
ਇਹਦੀ ਵੀ ਡਾਕਟਰ ਗਿਆਰਾਂ ਕੁ ਮੰਥ ਏਜ ਹੈਗੀ ਵੱਛੀ ਦੀ, ਮਿਲਕ ਟੀਥ ਬੱਚਾ ਹੈ ਵੀ।
ਠੀਕ ਆ। ਮਾਂ ਦਾ ਮਾਂ ਦਾ ਦੁੱਧ ਬਈ ਉਹ ਆਪਣਾ
ਮਾਂ ਦਾ ਬੱਤੀ ਇੱਕੀ ਕਿਲੋ ਤੋਂ ਲੈ ਕੇ ਡਾਕਟਰ ਸੈਂਤੀ ਅਠੱਤੀ ਕਿਲੋ ਵਾਲੀਆਂ ਗਾਵਾਂ ਦੀਆਂ ਵੱਛੀਆਂ ਨੇ।
ਬੱਤੀ ਲੀਟਰ ਤੋਂ ਜਿਹੜੀ ਸਟਾਰਟਿੰਗ ਆ।
ਵੱਛੀ ਦੀ ਫੇਸ ਦੀ ਜਿਹੜੀ ਬਿਊਟੀ ਆ ਉਹ ਦੇਖਿਓ ਤੁਸੀਂ,
ਫੇਸ ਬਈ ਬੜਾ ਪਿਆਰਾ ਹਨਾ, ਛੋਟਾ ਜਿਹਾ ਫੇਸ, ਛੋਟਾ ਛੋਟਾ ਕੰਨ ਬਈ, ਤੇ ਬੋਦੀ ਬਾਦੀ ਬਹੁਤ ਚੰਗੀ ਆ, ਜਾਤ ਬਰੀਡ ਫੁੱਲ ਆ।
ਪਿੱਛੋਂ ਪਿੱਠ ਪੁੜੇ ਦੀ ਜਿਹੜੀ ਚੜਾਈ ਆ ਵੱਛੀ ਦੀ ਉਹ ਦੇਖਿਓ ਤੁਸੀਂ, ਤੇ ਥੱਲੇ ਥਣ ਝੋਲੀ ਦੀ ਬਹੁਤ ਸਾਫ਼ ਆ ਵੱਛੀ।
ਹੂੰ, ਝੋਲੀ ਬਾਈ ਮੈਂ ਕਹਿੰਦਾ ਕਮਾਲ ਆ, ਕੱਲਾ ਕੱਲਾ ਥਣ, ਗੁਲਾਬੀ ਥਣ, ਲੈ ਤੋਰਾ ਤਾਰਾ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਬਿਊਟੀ ਪੱਖ ਸਹੀ ਗੱਲ ਆ।
ਬਹੁਤ ਜ਼ਿਆਦਾ ਸਮਝਾਂ ਡਾਕਟਰ ਵੱਛੀਆਂ ਨੇਗੀਆਂ, ਚੰਗੀਆਂ ਵੱਛੀਆਂ ਨੇਗੀਆਂ, ਹਾਂ
ਹੂੰ, ਸਹੀ ਗੱਲ ਆ ਬਈ, ਰਾਜੀ ਰੂਜੀ ਸਮੀਆਂ ਪਲੀਆਂ ਬਹੁਤ ਨੇ।
ਨਿੱਗਰ ਨੇਗੀਆਂ, ਇਹ ਨਹੀਂ ਹੈਗਾ ਲਸੜਾਈਆਂ ਨੇ।
ਤੇ ਝੋਲੀ ਦੇਖੋ, ਝੋਲੀ ਦੇਖਣ ਯੋਗ ਆ, ਕੱਲਾ ਕੱਲਾ ਥਣ।
ਤੇ ਥਣ ਵੀ ਨਿਸ਼ਾਨ ਨਹੀਂ ਹੋਊਗਾ, ਚਾਰ ਹੀ ਥਣ ਹੋਣਗੇ, ਪੰਜਵੇਂ ਦਾ ਨਿਸ਼ਾਨ ਵੀ ਨਹੀਂ ਹੋਊਗਾ, ਗੁਲਾਬੀ ਥਣ ਹੈਗੇ।
ਹੂੰ, ਸਹੀ ਗੱਲ, ਠੀਕ ਆ ਬਾਈ। ਮੁੱਲ ਇਹਦਾ ਵੀ ਜਾਇਜ਼ ਹੀ ਰਹਿਣਾ।
ਮੁੱਲ ਡਾਕਟਰ ਬਿਲਕੁਲ ਜਾਇਜ਼ ਹੈ ਮੁੱਲ, ਜੇ ਆਪਾਂ ਇਹਦੀ ਡਿਮਾਂਡ ਕਰਨੀ ਹੋਵੇ ਵੱਡੀਆਂ ਵੱਛੀਆਂ ਦੀ ਪੈਂਤੀ ਪੈਂਤੀ ਹਜ਼ਾਰ ਕਰਕੇ, ਬੱਤੀ ਬੱਤੀ ਕਰਕੇ ਨਾ, ਆਪਾਂ ਜਮਾਂ ਜੈਨੂਅਲ ਰੇਟ ਰੱਖਿਆ ਹੈਗਾ।
ਅ ਇਕੱਠੀਆਂ ਲਾਉਂਗੇ। ਹੂੰ, ਸਹੀ ਗੱਲ ਆ। ਕਿਉਂ ਬਾਈ ਕਿਰਾਇਆ ਫ੍ਰੀ ਰਹਿ ਜਾਣਾ, ਉਨੱਤੀ ਹਜ਼ਾਰ ਰੁਪਇਆ ਪਰ ਪੀਸ ਰਹਿ ਜਾਣਾ, ਹਜ਼ਾਰ ਰੁਪਇਆ ਛੋੜ ਆ ਬਾਈ ਕਹਿੰਦਾ।
ਹਾਂਜੀ,
ਅੱਗੇ ਬਾਈ ਚਾਰ ਨੰਬਰ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਸਾਲ ਕੁ ਦੀ ਲਗਭਗ ਏਜ ਹੈਗੀ ਵੱਛੀ ਦੀ, ਮਿਲਕ ਟੀਥ ਵੱਛੀ ਹੈਗੀ, ਖੀਰੀ ਹੈ ਦੰਦੋਂ।
ਓਕੇ ਜੀ। ਫੇਸ ਬੜਾ ਪਿਆਰਾ ਹਨਾ ਬਾਈ, ਬੋਦੀ ਬਾਦੀ ਨਾਸਾ ਨੂਸਾਂ ਗੁਲਾਬੀ ਆ, ਬਿਊਟੀ ਪੱਖ ਬਹੁਤ, ਪ੍ਰਿੰਟ ਫਰੰਟ ਬਹੁਤ ਚੰਗਾ।
ਬਾਕੀ ਫੇਸ ਦੀ ਜਿਹੜੀ ਬਿਊਟੀ ਦੇਖਿਓ ਤੁਸੀਂ, ਵੱਛੀ ਦੀ ਹਾਈਟ ਲੈਂਥ ਬਹੁਤ ਸੋਹਣਾ ਹੈਗਾ, ਵਧੀਆ ਕੱਦ ਆ ਵੱਛੀ ਦਾ,
ਹਾਂ, ਸਮੀ ਭਲੀ ਬਹੁਤ ਆ ਹਨਾ। ਹੂੰ, ਸਹੀ ਗੱਲ ਆ ਬਾਈ।
ਪੂਰਾ ਸਾਫ ਸੁਥਰਾ ਡਾਕਟਰ।
ਢਾਂਚਾ ਜਿਹੜਾ ਸਰੀਰ ਦਾ ਬਹੁਤ ਚੰਗਾ ਗਾ, ਝੋਲੀ ਵੀ ਚੰਗੀ ਆ, ਨੇੜੇ ਤੋਂ ਚੈੱਕ ਕਰਵਾਨ, ਪਿੱਠ ਪੁੜਾ ਦੇਖੋ ਚੌੜਾ ਚੂੜਾ ਬਹੁਤ।
ਬਾਕੀ ਟੀਕੇ ਦੇ ਕਾਬਲ ਆ ਗਈ ਡਾਕਟਰ ਹਾਈਟ ਪੱਖੋਂ,
ਹੂੰ, ਸਹੀ ਗੱਲ ਆ, ਝੋਲੀ ਵੀ ਲੈ ਬਹੁਤ ਚੰਗੀ ਆ।
ਥਣ ਵੀ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਡਾਕਟਰ ਪੰਜਵੇਂ ਦਾ ਤਾਂ।
ਠੀਕ ਆ ਬਾਈ। ਹੂੰ, ਝੋਲੀ ਬਹੁਤ,
ਪਿੱਠ ਪੁੜੇ ਦੀ ਚੜਾਈ ਤੇ ਥੱਲੇ ਝੋਲੀ ਝੋਲੀ ਪੂਰੀ ਸਾਫ ਆ ਗਈ ਵੱਛੀ ਦੇ।
ਮੈਂ ਕਹਿੰਦਾ ਕਿਆ ਬਾਤ ਆ, ਕੱਲਾ ਕੱਲਾ ਥਣ ਆ ਬਈ, ਫੇਸ ਬੜਾ ਪਿਆਰਾ।
ਬਾਕੀ ਜਿਹੜੀ ਫੇਸ ਦੀ ਬਿਊਟੀ ਹੈਗੀ ਉਹ ਬਹੁਤ ਜ਼ਿਆਦਾ ਹੈਗੀ ਵੱਛੀ 'ਚ, ਫੇਸ ਵਾਲਾ ਪੱਖ ਦੇਖਿਓ ਤੁਸੀਂ।
ਹੂੰ, ਸਹੀ। ਹੂੰ, ਸਹੀ ਗੱਲ ਆ ਬਾਈ, ਮੁੱਲ ਜਾਇਜ਼ ਹੀ ਰਹਿਣਾ ਬਾਈ।
ਕੋਈ ਵੀ ਬੰਦਾ ਆਪਣੇ ਤੋਂ ਡਾਕਟਰ ਆਨਲਾਈਨ ਜਿੱਥੇ ਮਰਜ਼ੀ ਮੰਗਵਾ ਲੇ, ਆਹ ਪੇਮੈਂਟ ਆਪਾਂ ਪਹਿਲਾਂ ਲਵਾਂਗੇ, ਬਾਕੀ ਬਾਕੀ ਜਿਹੜੀ ਪੇਮੈਂਟ ਹੈਗੀ ਡਿਲੀਵਰੀ ਹੋਣ ਤੇ ਲਵਾਂਗੇ ਜੀ।
ਠੀਕ ਆ ਬਾਈ।
ਪੰਜਵੇਂ ਨੰਬਰ ਤੇ ਹੈਗੀ ਡਾਕਟਰ ਜਿਹੜੀ ਵੱਛੀ ਹੈਗੀ, ਮਿਲਕ ਟੀਥ ਵੱਛੀ ਹੈਗੀ, ਸਾਲ ਤੋਂ ਪਲੱਸ ਕੋਈ ਦਸ ਵੀਹ ਦਿਨ ਏਜ ਹੈ ਇਹਦੀ।
ਹੂੰ,
ਮੰਨ ਲਓ ਖੁੱਲੀਆਂ ਆਈਆਂ ਕਰਕੇ ਥੋੜੀ ਜਿਹੀ ਜ਼ਰੂਰ ਅਲਕਤ ਮੰਦੀਆਂ ਨੇਗੀਆਂ।
ਨਗੀਨਾ ਹੀ ਆ ਬਾਈ। ਸਹੀ ਗੱਲ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ।
ਪਿੱਠ ਪੁੜੇ ਦੀ ਚੜਾਈ ਬਿਊਟੀ ਹੈਗੀ ਜਿਹੜੀ ਵੱਛੀ ਦੇ ਵਿੱਚ, ਉਹ ਦੇਖਿਓ ਤੁਸੀਂ।
ਸਹੀ ਗੱਲ। ਹੂੰ, ਤੋਰਾ ਤਾਰਾ ਸਮੀ ਪਲੀ ਰਾਜੀ ਰੂਜੀ ਫੁੱਲ, ਕੱਦ ਵੱਡ ਜਾਤ ਬਰੀਡ ਫੁੱਲ ਆ ਬਾਈ। ਬਾਕੀ ਟੀਕੇ ਦੇ ਬਿਲਕੁਲ ਇਹ ਕਾਬਲ ਆ।
ਟੀਕੇ ਦੇ ਜਮਾ ਕਾਬਲ ਆ ਡਾਕਟਰ।
ਹੂੰ, ਝੋਲੀ ਵੱਲੋਂ ਬਹੁਤ ਚੰਗੀ ਆ ਨਾ ਭਰਾ।
ਹਾਂ,
ਠੀਕ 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 ਠੀਕ।
ਚੰਗੇ ਸੀਮਨ ਦੀ ਆ ਬਾਈ, ਰਿਕਾਰਡ ਬਾਈ ਕੋਲੇ ਸਾਰਾ, ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੀ ਐਡੀ ਬੱਚੀ ਬਾਈ।
ਫੁੱਲ ਹਾਈਟ ਲੈਂਥ ਹੈਗੀ ਡਾਕਟਰ, ਵੱਛੀ ਬਹੁਤ ਜ਼ਿਆਦਾ ਚੰਗੀ ਆ।
ਮੈਂ ਕਹਿੰਦਾ ਜਿੰਨੀ ਮਰਜ਼ੀ ਕੀਮਤ ਮੰਗ ਲੈ ਇਹਦੀ ਬਾਈ, ਪਰ ਦੜੇ ਦੇ ਵਿੱਚ ਇਹਦਾ ਮੁੱਲ ਜਾਇਜ਼ ਹੀ ਆ, ਹਨਾ ਬਾਈ?
ਮੁੱਲ ਡਾਕਟਰ ਬਿਲਕੁਲ ਜਾਇਜ਼ ਹੈਗਾ, ਡਿਮਾਂਡ ਤਾਂ ਰੱਖਣ ਨੂੰ ਚਾਲੀ ਹਜ਼ਾਰ ਰੁਪਏ ਰੱਖ ਦਿੰਦੇ ਆਪਾਂ।
ਹੂੰ, ਸਹੀ ਗੱਲ ਆ। ਚਾਲੀ ਹਜ਼ਾਰ ਰੁਪਏ ਰੱਖ ਦਿੰਦੇ ਪਰ।
ਵੱਛੀ ਦਾ ਥਣ ਵੀ ਚਾਰ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ।
ਹੂੰ, ਮੈਂ ਕਹਿੰਦਾ ਕਿਆ ਬਾਤ ਆ ਬਾਈ, ਬਲ ਬੁਲ ਬਹੁਤ ਚੰਗੇ ਦਿਖਾਉਂਦੀ ਆ ਤੇ ਥਣ ਬਹੁਤ ਚੰਗਾ ਲੱਗਿਆ, ਫੇਸ ਬੜਾ ਪਿਆਰਾ, ਰਾਜੀ ਰੂਜੀ ਲੈ ਫੁੱਲ ਆ, ਖੜਨੀ ਖੁੜਨੀ ਬੱਚੀ ਦੀ ਬਹੁਤ ਚੰਗੀ ਆ ਨਾ।
ਥੱਲੇ ਝੋਲੀ ਝੂਲੀ ਬਹੁਤ ਹੈਗੀ, ਖੜਨੀ ਖੁੜਨੀ ਸਾਫ ਆ ਡਾਕਟਰ।
ਹੂੰ
ਬੱਚੀਆਂ ਪੰਜੇ ਸੀਗੀਆਂ, ਪੰਜੇ ਖੀਰੀਆਂ, ਥਣ ਚਾਰ ਚਾਰ ਆ, ਇਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਜੀ।
ਹੂੰ ਠੀਕ ਆ। ਹੂੰ, ਮੁੱਲ ਵੀ ਮੈਨੂੰ ਜਾਇਜ਼ ਲੱਗਿਆ ਬਾਈ, ਕਿਉਂਕਿ ਹਨਾ ਵੀ ਐਡੀ ਪਲੀ ਵੀ ਬੱਚੀ ਹਨਾ ਬਈ, ਖਰਚਾ ਬਹੁਤ ਆ ਜਾਂਦਾ ਬੱਚੀ ਪਾਲਣ ਤੇ।
ਮੁੱਲ ਵੀ ਜਮਾ ਜਾਇਜ਼ ਹੀ ਆ ਡਾਕਟਰ ਆਪਣਾ ਰੱਖਿਆ ਵਾ ਇਹਦਾ। ਹਾਂ,
ਤੇ ਚੰਗੀਆਂ ਨੇ ਬਈ ਬੱਚੀਆਂ, ਆਫਰ 'ਚ ਲੈ ਲਓਗੇ ਤਾਂ ਬਹੁਤ ਹਿਸਾਬ ਨਾਲ ਹੀ ਰਹਿ ਜਾਣਗੀਆਂ ਤੇ ਕਿਸੇ ਵੀਰ ਦੇ ਪਸੰਦ ਆਵੇ।
ਡਿਲੀਵਰੀ ਆਪਣੀ ਫ੍ਰੀ ਹੈਗੀ, ਉਨੱਤੀ ਹਜ਼ਾਰ ਰੁਪਇਆ ਪਰ ਪੀਸ ਰਹਿ ਜਾਣਾ ਡਾਕਟਰ।
ਠੀਕ ਆ ਬਾਈ।
ਹਾਂਜੀ
ਹੂੰ, ਕਿਰਾਇਆ ਜਿਹੜਾ ਬਿਲਕੁਲ ਫ੍ਰੀ ਆ ਬਾਈ ਤੇ ਛੋੜ ਵੀ ਆ ਹਜ਼ਾਰ ਰੁਪਏ ਨਾਲ, ਠੀਕ ਆ ਕਿ ਨਹੀਂ?
ਹਾਂਜੀ।
ਤੀਹ ਹਜ਼ਾਰ ਰੁਪਏ ਬਾਈ ਕਹਿੰਦਾ ਆਪਾਂ ਮੁੱਲ ਪਾ ਦਾਂਗੇ, ਬੱਤੀ ਕਰਾਉਣਾ ਬੱਤੀ ਕਰਾ ਲਿਓ ਹਨਾ ਬਾਈ, ਬਾਹਲੇ ਚੱਕਰਾਂ 'ਚ ਬਾਈ ਕਹਿੰਦਾ ਪੈਣ ਦੀ ਲੋੜ ਨਹੀਂ, ਸੌਦਾ ਹੋਇਆ ਹੀ ਪਿਆ ਗਾ ਬਾਈ। ਤੇ ਧੰਨਵਾਦ ਬਾਈ।